ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ। ਤੇ ਅੱਜ ਜਿਹੜੇ ਆਪਾਂ ਹੈਂਡ ਵਰਕ ਪਾਰਟੀ ਵੀ ਸੂਟ ਲੈ ਕੇ ਆਏ ਹਾਂ ਤੇ ਭੈਣਾਂ ਦੇ ਬਹੁਤ ਪਸੰਦ ਆਉਣਗੇ, ਜਿਹੜੇ ਆਪਾਂ ਕਸਟਮਰ ਦੀ ਡਿਮਾਂਡ ਤੇ ਸੂਟ ਲੈ ਕੇ ਆਏ ਹਾਂ ਜੀ, ਜਿਹੜੀ ਮੈਰਿਜ ਚੱਲ ਰਹੀ ਹੈ ਹਨਾ। ਆਪਣੇ ਚੈਨਲ ਤੇ ਨਵੇਂ ਹੈ, ਜਿਹੜੀਆਂ ਭੈਣਾਂ ਆਪਣੇ ਚੈਨਲ ਤੇ ਨਵੇਂ ਆ, ਤੇ ਤੁਸੀਂ ਚੈਨਲ ਨੂੰ ਫਟਾਫਟ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਲਓ, ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਿਹਾ ਕਰਨਗੀਆਂ ਜਿਹੜੀਆਂ ਆਪਾਂ ਵੀਡੀਓ ਅਪਲੋਡ ਕਰਦੇ ਹਾਂ। ਤੁਹਾਨੂੰ ਇਸ ਵੀਡੀਓ ਵਿੱਚ ਕੋਈ ਵੀ ਸੂਟ ਪਸੰਦ ਹੋਇਆ ਹੁੰਦਾ ਹੋਏ, ਤੁਸੀਂ ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ WhatsApp ਤੇ ਕਰ ਸਕਦੇ ਹੋ ਜੀ ਸਕਰੀਨਸ਼ਾਟ, ਤੇ ਆਪਾਂ ਨੂੰ ਕਾਲ ਕਰ ਸਕਦੇ ਹਾਂ ਜੀ 7506880048 ਤੇ ਤੁਸੀਂ ਕਾਲ ਵੀ ਕਰ ਸਕਦੇ ਆ। ਜਿਹੜੇ ਅੱਜ ਦੇ ਹੈਂਡ ਵਰਕ ਦੇ ਸੂਟ ਹੋਣਗੇ ਜੀ, ਬਹੁਤ ਹੀ ਜ਼ਿਆਦਾ ਸੋਹਣੇ ਹੋਣਗੇ ਤੇ ਬਣੇ ਰਹੋ ਇਸ ਵੀਡੀਓ ਦੇ ਨਾਲ। ਪ੍ਰਾਈਸ ਮੈਂਸ਼ਨ ਕਿਸੇ ਸੂਟ ਦਾ ਨਹੀਂ ਕੀਤਾ ਹੈਂਡ ਵਰਕ ਦਾ। ਕਈ ਵਾਰੀ ਭੈਣਾਂ ਨੇ ਕੁਛ ਕਟਵਾਉਣਾ ਹੁੰਦਾ ਹਨਾ, ਤੇ ਫੁੱਲ ਰੈਡੀ ਸੂਟ ਜੇ ਕਰਵਾਉਣਾ ਹੋਵੇ ਤੁਹਾਨੂੰ ਤਾਂ ਵੀ ਦੱਸ ਦਿਆ ਕਰੋ, ਵਿਦ ਸਟਿਚਿੰਗ ਕਰਾਉਣੀ ਹੁੰਦੀ ਤੁਹਾਨੂੰ ਤਾਂ ਵੀ ਦੱਸ ਦਿਆ ਕਰੋ ਜੀ। ਠੰਡ ਬਹੁਤ ਲੱਗ ਰਹੀ ਹੈ ਤੇ ਆਪਾਂ ਸਰਦੀ ਬਹੁਤ ਹੀ ਜ਼ਿਆਦਾ ਹੈ ਤੇ ਵੀਡੀਓ ਆਪਾਂ ਪਾ ਨਹੀਂ ਹੁੰਦੇ। ਕਈ ਵਾਰੀ ਵੀਡੀਓ ਨਹੀਂ ਪੈਂਦੀ, ਕਈ ਵਾਰੀ ਪੈਂਦੀ ਹੈ ਹਨਾ। ਤੇ ਵੀਡੀਓ ਜੀ ਇੱਕ ਦੋ ਦਿਨਾਂ ਤੱਕ ਰੁਕ ਕੇ ਵੀ ਆ ਸਕਦੀ ਹੈ ਤੇ ਵੀਡੀਓ ਆਪਾਂ ਪਾਉਂਦੇ ਜ਼ਰੂਰ ਹੁੰਦੇ ਹਾਂ। ਵਾਲੇ ਦਿਨ ਨਹੀਂ ਪੈਣ ਦਿੰਦੇ, ਇੱਕ ਦੋ ਦਿਨ ਪੈ ਜਾਂਦਾ ਹੁੰਦਾ। ਤੇ ਆਪਾਂ ਸੂਟ ਮੈਚਿੰਗ ਪਹਿਲੇ ਸਿਲਕ ਤੇ ਕੀਤਾ ਹੋਇਆ, ਮੈਚਿੰਗ ਸੂਟ ਜਿਹੜਾ ਆਪਾਂ ਕੀਤਾ ਹੋਇਆ ਵਿਦਆਊਟ ਦੁਪੱਟਾ ਤੇ ਵਾਈਟ ਇਹਦੇ ਨਾਲ ਬਾਟਮ ਹੈ ਜੀ। ਆ ਘੇਰੇ ਤੇ ਇੱਕ ਸਾਈਡ ਬਾਜੂ ਤੇ ਕੀਤਾ ਹੋਇਆ ਤੇ ਬਹੁਤ ਹੀ ਸੋਹਣਾ ਕੰਮ ਹੋਇਆ। ਤੁਹਾਨੂੰ ਨੇੜੇ ਕਰਕੇ ਦਿਖਾਉਂਦੇ ਹਾਂ। ਬਾਜੂ ਚੈੱਕ ਕਰੋ ਜੀ, ਬਾਟਮ ਦੀ ਫਿਨਿਸ਼ਿੰਗ ਚੈੱਕ ਕਰੋ, ਬਹੁਤ ਸੋਹਣਾ ਬਣਿਆ ਹੋਇਆ ਸੂਟ ਹੈ। ਤੇ ਜਿਹੜਾ ਆਪਾਂ ਸੂਟ ਤੁਹਾਨੂੰ ਨੈਕਸਟ ਦਿਖਾ ਰਹੇ ਹਾਂ, ਬਹੁਤ ਹੈਵੀ ਸੂਟ ਹੈ। ਘੇਰੇ ਤੇ ਬਾਜੂ ਤੇ ਬਹੁਤ ਹੈਵੀ ਹੈਵੀ ਵਰਕ ਹੈ। ਜਿਵੇਂ ਤੁਸੀਂ ਪਾਰਟੀ ਵੀਅਰ ਸੂਟ ਆਪਣਾ ਤਿਆਰ ਕਰਾਉਣਾ, ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਾਉਣਾ, ਆਪਾਂ ਦੋ ਸੂਟ ਕੀਤੇ ਸੀ। ਫਿਨਿਸ਼ਿੰਗ ਚੈੱਕ ਕਰ ਸਕਦੇ ਹਾਂ, ਬਹੁਤ ਸੋਹਣਾ ਸੂਟ ਹੈ। ਜਿਹੜਾ ਆਪਾਂ ਇਹ ਸੂਟ ਫਿਨਿਸ਼ਿੰਗ ਚੈੱਕ ਕਰ ਸਕਦੇ ਹਾਂ ਜੀ, ਇਹ ਮਸਟਰਡ ਕਲਰ ਤੇ ਸੂਟ ਕੀਤਾ ਹੈਂਡ ਵਰਕ ਦਾ, ਇਹਦਾ ਟ੍ਰੈਂਡ ਵੀ ਬਹੁਤ ਜ਼ਿਆਦਾ। ਆਪਾਂ ਇਹਨੂੰ ਤਿੱਲੇ 'ਚ ਵੀ ਕਰ ਰਹੇ ਹਾਂ, ਆਪਾਂ ਤੋਂ ਬਹੁਤ ਕਸਟਮਰ ਆਪਾਂ ਤੋਂ ਤਿੱਲੇ 'ਚ ਵੀ ਕਰਾ ਰਹੇ ਆ, ਮਸ਼ੀਨੀ ਵਰਕ 'ਚ ਵੀ ਤੇ ਹੈਂਡ ਵਰਕ 'ਚ ਵੀ ਬਹੁਤ ਸੋਹਣਾ ਲੱਗ ਰਿਹਾ ਜਿਹੜਾ ਇਹ ਹੈਂਡ ਵਰਕ ਦਾ ਕੰਮ ਹੋਇਆ। ਵਰਕ ਚੈੱਕ ਕਰ ਸਕਦੇ ਹਾਂ ਜੀ, ਬਹੁਤ ਹੀ ਸੋਹਣਾ ਵਰਕਿੰਗ ਕੀਤਾ ਹੋਇਆ। ਘੇਰੇ ਦੋਵੇਂ ਸਾਈਡਾਂ ਤੇ, ਜੇ ਇਹਨੂੰ ਆਪਾਂ ਮਸ਼ੀਨੀ 'ਚ ਵੀ ਕਰੀਏ ਦੋਵੇਂ ਸਾਈਡਾਂ ਤੇ ਸੋਹਣਾ ਲੱਗਦਾ, ਫਰੰਟ ਸਾਈਡ ਤੇ ਬੈਕ ਸਾਈਡ। ਨੈਕ ਚੈੱਕ ਕਰ ਸਕਦੇ ਹਾਂ। ਦੇਖੋ ਜੀ, ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ ਤੇ ਤੁਹਾਨੂੰ ਆਪਾਂ ਕਾਰੀਗਰ ਵੀ ਦਿਖਾਉਂਦੇ ਹਾਂ। ਕਾਰੀਗਰ ਦੀ ਵੀ ਆਪਾਂ ਨੂੰ ਥੋੜ੍ਹੀ ਜਿਹੀ ਵੀਡੀਓ ਲਾਉਣੀ ਪੈ ਗਈ ਕਿਉਂਕਿ ਵਿਚਾਰੇ ਇੰਨੀ ਮਿਹਨਤ ਕਰਦੇ ਹਨਾ। ਤੇ ਦੇਖੋ ਜੀ, ਆਪਣੇ ਜਿਹੜੇ ਕਾਰੀਗਰ ਕੰਮ ਕਰ ਰਹੇ ਆ, ਦੇਖੋ ਜੀ ਬਹੁਤ ਸੋਹਣਾ ਕੰਮ ਕਰ ਰਹੇ ਫਿਨਿਸ਼ਿੰਗ ਦੇ ਨਾਲ। ਤੇ ਆਪਾਂ ਅੱਜ ਕਾਰੀਗਰਾਂ ਕੋਲੇ ਆਏ ਸੀ ਤੇ ਆਪਣਾ ਕੰਮ ਵੀ ਬਹੁਤ ਜ਼ਿਆਦਾ ਹੋ ਰਿਹਾ ਇੱਥੇ। ਆਪਣੇ ਕੋਲੇ ਜਿਹੜੇ ਕਾਰੀਗਰ ਰੱਖੇ ਹੋਏ ਆ ਹਨਾ, ਤੇ ਬਹੁਤ ਹੀ ਸੋਹਣਾ ਕੰਮ ਕਰਦੇ ਆ। ਫਿਨਿਸ਼ਿੰਗ ਚੈੱਕ ਕਰ ਸਕਦੇ ਆ ਜਿਹੜੇ ਆਪਣੇ ਕਾਰੀਗਰਾਂ ਦਾ ਕੰਮ ਹੈ ਤੇ ਬਹੁਤ ਵਧੀਆ ਸੂਟ ਹੈਂਡ ਵਰਕ ਕਰਾਉਣਾ ਹੋਵੇ ਤੇ ਘੱਟ ਪ੍ਰਾਈਸ ਦੇ ਵਿੱਚ ਹੈਂਡ ਵਰਕ ਕਰਦੇ ਹਾਂ ਆਪਾਂ, ਬਹੁਤ ਹੀ ਸੋਹਣਾ ਵਰਕਿੰਗ ਆ। ਸੀ ਅੱਜ ਜੀ ਆਪਣੇ ਕੋਲੇ ਹੈਂਡ ਵਰਕ ਦੀ ਵੀਡੀਓ ਤੇ ਕੁਛ ਕੁ ਆਪਾਂ ਮਸ਼ੀਨੀ ਸੂਟ ਲਾਏ ਆ। ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਵਿੱਚ ਜ਼ਰੂਰ ਦੱਸਣਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਤੁਹਾਨੂੰ ਕਿੱਦਾਂ ਦੀਆਂ ਵੀਡੀਓ ਪਸੰਦ ਲੱਗਦੀਆਂ ਹਨਾ, ਤੇ ਉਵੇਂ ਦੀਆਂ ਆਪਾਂ ਸੋਹਣੀ ਸੋਹਣੀ ਵੀਡੀਓ ਲੈ ਕੇ ਆਇਆ ਕਰਾਂਗੇ। ਅੱਜ ਦੀ ਹੈਂਡ ਵਰਕ ਦੇ ਸੂਟਾਂ ਦੀ ਵੀਡੀਓ ਸੀ ਖਾਸ ਸੀ ਤੇ ਅਗਲੀ ਵੀਡੀਓ ਵੀ ਆਪਾਂ ਇਵੇਂ ਦੇ ਪਾਰਟੀ ਵੀਅਰ ਸੂਟ ਲੈ ਕੇ ਆਵਾਂਗੇ। ਉਮੀਦ ਕਰਦੇ ਹਾਂ ਭੈਣਾਂ ਨੂੰ ਵੀਡੀਓ ਬਹੁਤ ਪਸੰਦ ਆਈ ਹੋਵੇ ਤੇ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਬਾਏ ਬਾਏ, ਰੱਬ।